ਭਾਰਤ ਤੇ ਪਾਕਿਸਤਾਨ ਵਿਚਕਾਰ ਜੰਗ ਦੀ ਸਥਿਤੀ ਬਣ ਗਈ ਹੈ। ਪਾਕਿਸਤਾਨ ਦੇ ਤੇਜ਼ ਹਮਲਿਆਂ ਮਗਰੋਂ ਭਾਰਤ ਵੱਡੀ ਪਲਾਨਿੰਗ ਕਰ ਰਿਹਾ ਹੈ। ਇਸ ਮੌਕੇ ਇੱਕ ਹਿਸਾਬ ਨਾਲ ਜੰਗ ਤਾਂ ਸ਼ੁਰੂ ਹੀ ਹੋ ਗਈ ਹੈ, ਪਰ ਅਧਿਕਾਰਿਤ ਤੌਰ ਤੇ ਇਸ ਦਾ ਐਲਾਨ ਨਹੀਂ ਹੋਇਆ ਹੈ। ਹਰ ਵਾਰ ਦੀ ਤਰ੍ਹਾਂ ਇਸ ਦਾ ਸਭ ਤੋਂ ਵੱਧ ਸੇਕ ਪੰਜਾਬ ਤੇ ਕਸ਼ਮੀਰ ਨੂੰ ਝੱਲਣਾ ਪਵੇਗਾ, ਜਦੋਂ ਕਿ ਪੂਰਾ ਮੁਲਕ ਇਸ ਵੇਲੇ ਪਾਕਿਸਤਾਨ ਖਿਲਾਫ ਮਿਸਾਲੀ ਕਾਰਵਾਈ ਦੀ ਮੰਗ ਕਰ ਰਿਹਾ ਹੈ। ਜ਼ਿਆਦਾਤਰ ਮੀਡੀਆ ਵੀ ਕਹਿ ਰਿਹਾ ਹੈ ਕਿ ਹੁਣ ਲਾਹੌਰ ਉੱਤੇ ਕਬਜ਼ਾ ਕਰ ਲੈਣਾ ਚਾਹੀਦਾ ਹੈ। ਪਰ ਤੁਹਾਨੂੰ ਦੱਸ ਦਈਏ ਕਿ ਕੁਝ ਦਿਨ ਚੱਲੀ ਜੰਗ ਵੀ ਕਿਸੇ ਵੀ ਦੇਸ਼ ਦੀ ਤਰੱਕੀ ਨੂੰ ਦਹਾਕਿਆਂ ਤੱਕ ਪਿੱਛੇ ਲੈ ਕੇ ਜਾ ਸਕਦੀ ਹੈ। ਦੁਬਈ ਦੇ ਫੋਰਨ ਅਫੇਅਰ ਫੋਰਮ ਦੀ ਰਿਪੋਰਟ ਮੁਤਾਬਕ ਭਾਰਤ ਅਤੇ ਪਾਕਿਸਤਾਨ ਵਿਚਕਾਰ ਜੰਗ ਅਰਥ ਵਿਵਸਥਾ ਲਈ ਵਿਨਾਸ਼ਕਾਰੀ ਸਾਬਤ ਹੋ ਸਕਦੀ ਹੈ। ਥੋੜੇ ਸਮੇਂ ਦੀ ਰਵਾਇਤੀ ਜੰਗ ਦਾ ਰੋਜ਼ਾਨਾ ਖਰਚਾ ਚੌਦਾਂ ਸੌ ਸੱਠ ਕਰੋੜ ਤੋਂ ਪੰਜ ਹਜ਼ਾਰ ਕਰੋੜ ਰੁਪਏ ਦਾ ਹੋ ਸਕਦਾ ਹੈ, ਜਦਕਿ ਲੰਮੀ ਜੰਗ ਨਾਲ ਹਰ ਰੋਜ਼ ਦਾ ਖਰਚਾ ਇੱਕ ਦਸ਼ਮਲਵ ਤਿੰਨ ਚਾਰ ਲੱਖ ਕਰੋੜ ਰੁਪਏ ਦਾ ਨੁਕਸਾਨ ਕਰ ਸਕਦਾ ਹੈ। ਜੇ ਇਸ ਨੂੰ ਸੌਖੇ ਤਰੀਕੇ ਨਾਲ ਸਮਝਣਾ ਹੈ ਤਾਂ ਉੱਨੀ ਸੌ ਨੜਿਨਵੇਂ ਵਿੱਚ ਕਾਰਗਿਲ ਦੀ ਜੰਗ ਦੀ ਉਦਾਹਰਣ ਲੈ ਸਕਦੇ ਹਾਂ, ਕਿਉਂਕਿ ਇਸ ਦੌਰਾਨ ਜ਼ਮੀਨੀ ਫੌਜ ਦਾ ਰੋਜ਼ਾਨਾ ਖਰਚਾ ਦਸ ਪੰਦਰਾਂ ਕਰੋੜ ਰੁਪਏ ਆਉਂਦਾ ਸੀ। ਜੇ ਹਵਾਈ ਫੌਜ ਦੀ ਖਰਚੇ ਦੀ ਗੱਲ ਕਰੀਏ ਤਾਂ ਇਹ ਦੋ ਹਜ਼ਾਰ ਕਰੋੜ ਰੁਪਏ ਸੀ। ਜੇ ਮੋਟਾ-ਮੋਟਾ ਹਿਸਾਬ ਲਾਇਆ ਜਾਵੇ ਤਾਂ ਦੋ ਮਹੀਨਿਆਂ ਦੇ ਵਿੱਚ ਪੰਜ ਹਜ਼ਾਰ ਤੋਂ ਦਸ ਹਜ਼ਾਰ ਕਰੋੜ ਰੁਪਏ ਦਾ ਖਰਚਾ ਹੋਇਆ ਸੀ। ਇਹ ਇਹ ਤਾਂ ਇੱਕ ਪਾਸੇ ਦੀ ਲੜਾਈ ਦਾ ਖਰਚਾ ਸੀ। ਜੇ ਪੂਰੀ ਜੰਗ ਦੀ ਗੱਲ ਕਰੀਏ ਤਾਂ ਰੋਜ਼ਾਨਾ ਫੌਜੀ ਖਰਚਾ ਚੌਦਾਂ ਸੌ ਸੱਠ ਕਰੋੜ ਰੁਪਏ ਦਾ ਸੀ, ਜੋ ਦੋ ਹਜ਼ਾਰ ਸੋਲਾਂ ਤੋਂ ਪੰਜ ਹਜ਼ਾਰ ਕਰੋੜ ਰੁਪਏ ਦਾ ਹੋ ਗਿਆ। ਇਸ ਨਾਲ ਵਿਦੇਸ਼ੀ ਨਿਵੇਸ਼ ਦੇ ਵਿੱਚ ਤਰਿਆਨਵੇਂ ਹਜ਼ਾਰ ਨੌ ਸੌ ਪੰਦਰਾਂ ਕਰੋੜ ਦੇ ਪ੍ਰਚੂਨ ਖੇਤਰ ਵਿੱਚ ਚਾਰ ਦਸ਼ਮਲਵ ਤਿੰਨ ਪੰਜ ਲੱਖ ਕਰੋੜ ਰੁਪਏ ਦਾ ਨੁਕਸਾਨ ਵੱਖਰਾ ਸ਼ਾਮਲ ਹੈ। ਚਾਰ ਹਫ਼ਤਿਆਂ ਦੀ ਜੰਗ ਦੀ ਗੱਲ ਕਰੀਏ ਤਾਂ ਇਹ ਤਰਤਾਲੀ ਲੱਖ ਕਰੋੜ ਰੁਪਏ ਦਾ ਨੁਕਸਾਨ ਕਰ ਸਕਦਾ ਹੈ, ਜੋ ਕਿ ਦੇਸ਼ ਦੀ ਵੀਹ ਫੀਸਦੀ ਜੀ ਡੀ ਪੀ ਅਤੇ ਇਹ ਦੋ ਹਜ਼ਾਰ ਦਸ ਦੀ ਗ੍ਰੀਸ ਅਰਥ ਵਿਵਸਥਾ ਦੇ ਢਹਿ ਜਾਣ ਦੇ ਬਰਾਬਰ ਹੈ। ਲੰਮੀ ਫੌਜੀ ਮੁਹਿੰਮ ਦੇ ਨਾਲ ਰੱਖਿਆ ਬਜਟ ਦੁੱਗਣਾ ਹੋ ਕੇ ਸਾਲਾਨਾ ਇੱਕ ਦਸ਼ਮਲਵ ਸੱਤ ਇੱਕ ਲੱਖ ਕਰੋੜ ਰੁਪਏ ਤੱਕ ਪਹੁੰਚ ਸਕਦਾ ਹੈ। ਇਸ ਇਸ ਤੋਂ ਇਲਾਵਾ ਵਿੱਤੀ ਘਾਟਾ, ਮਹਿੰਗਾਈ ਅਤੇ ਰੁਪਏ ਦੀ ਕੀਮਤ ਨੱਬੇ ਸੌ ਰੁਪਏ ਡਾਲਰ ਪ੍ਰਤੀ ਤੱਕ ਡਿੱਗਣ ਦਾ ਖਤਰਾ ਵੀ ਹੈ। ਵਿਦੇਸ਼ੀ ਨਿਵੇਸ਼ ਰੁਕਣ ਅਤੇ ਜੀ ਡੀ ਪੀ ਦੀ ਰਫ਼ਤਾਰ ਘਟਣ ਨਾਲ ਅਰਥ ਵਿਵਸਥਾ ਨੂੰ ਲੰਮੇ ਸਮੇਂ ਦੀ ਮਾਰ ਪਵੇਗੀ। ਜੇ ਇਤਿਹਾਸ ਨੂੰ ਦੇਖੀਏ ਤਾਂ ਉੱਨੀ ਸੌ ਇਕਹੱਤਰ ਦੀ ਜੰਗ ਦਾ ਹਫ਼ਤਾਵਾਰੀ ਖਰਚਾ ਦੋ ਸੌ ਕਰੋੜ ਰੁਪਏ ਸੀ। ਇਸ ਇਸ ਤੋਂ ਬਾਅਦ ਉੱਨੀ ਸੌ ਨੜਿਨਵੇਂ ਦੀ ਕਾਰਗਿਲ ਜੰਗ ਦਾ ਕੁੱਲ ਖਰਚਾ ਦਸ ਹਜ਼ਾਰ ਕਰੋੜ ਸੀ। ਇਸ ਤੋਂ ਬਾਅਦ ਦੋ ਹਜ਼ਾਰ ਇੱਕ ਦੋ ਦੀ ਫੌਜੀ ਤਿਆਰੀ ਦਾ ਖਰਚਾ ਪੰਜ ਹਜ਼ਾਰ ਇੱਕ ਸੌ ਬਾਈ ਕਰੋੜ ਸੀ। ਇਹ ਅੰਕੜੇ ਸ਼ਾਂਤੀ ਦੀ ਮਹੱਤਤਾ ਨੂੰ ਉਜਾਗਰ ਕਰਦੇ ਹਨ, ਕਿਉਂਕਿ ਜੰਗ ਨਾ ਸਿਰਫ ਜਾਨ ਮਾਲ ਸਗੋਂ ਅਰਥ ਵਿਵਸਥਾ ਨੂੰ ਵੀ ਤਬਾਹ ਕਰ ਦਿੰਦੀ ਹੈ।